ਇੰਗਲੈਂਡ ਦੇ ਵਿੱਚ ਇਹ ਕੰਮ ਹੋ ਗਿਆ ਜੀ, ਸਾਡੇ ਕੈਨੇਡਾ ਵਿੱਚ ਇਹ ਹੋ ਹਟਿਆ ਹੈ ਤੇ ਉਸੇ ਮਾਮਲੇ ਦੇ ਵਿੱਚ ਇੰਗਲੈਂਡ ਦੇ ਵਿੱਚ ਹੁਣ ਇਹ ਗੱਲ ਹੋ ਗਈ ਹੈ ਜੀ। ਇੰਗਲੈਂਡ ਦੇ ਵਿੱਚ ਵੱਡੇ ਗੁਰਦੁਆਰਿਆਂ 'ਚ ਲਿਖਿਆ ਗਿਆ ਜੀ, ਮੇਰੇ ਕੋਲ ਲਿਸਟ ਨਹੀਂ ਉਹਨਾਂ ਗੁਰਦੁਆਰਿਆਂ ਦੀ, ਰਿਪਬਲਿਕ ਆਫ ਖਾਲਿਸਤਾਨ ਦੇ ਬੈਨਰ ਲੱਗਣੇ ਸ਼ੁਰੂ ਹੋ ਗਏ ਜੀ। ਤੁਹਾਨੂੰ ਯਾਦ ਹੋਵੇਗਾ, ਮੈਂ ਪਿਛਲੇ ਮੇਰੇ ਖਿਆਲ ਫਰਾਈਡੇ ਜਾਂ ਥਰਸਡੇ ਗੱਲ ਕੀਤੀ ਸੀ ਕਿ ਸਾਡੇ ਕੈਨੇਡਾ ਦੇ ਵਿੱਚ ਵੈਨਕੂਵਰ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ, ਇਹ ਉਹੀ ਗੁਰੂ ਘਰ ਹੈ ਜਿਹਦੇ ਨੇੜੇ ਮਿਸਟਰ ਹਰਦੀਪ ਸਿੰਘ ਨਿੱਜਰ ਦਾ ਕਤਲ ਕੀਤਾ ਗਿਆ ਸੀਗਾ। ਬਹੁਤ ਉੱਥੇ ਲੋਕ ਜਾਂਦੇ ਨੇ ਜੀ, ਮੈਂ ਵੀ ਗਿਆ ਉੱਥੇ ਉਸ 'ਚ, ਬਟ ਉੱਥੇ ਮੈਂ ਆ ਸਾਈਨ ਮੇਰੇ ਤੋਂ ਬਾਅਦ ਚ ਲੱਗਿਆ। ਹੁਣ ਇੰਗਲੈਂਡ ਦੇ ਵਿੱਚ ਵੀ ਰਿਪਬਲਿਕ ਆਫ ਖਾਲਿਸਤਾਨ the banner ਗੁਰੂ ਘਰਾਂ ਦੇ ਉੱਤੇ ਲੱਗਣਾ ਸ਼ੁਰੂ ਹੋ ਗਿਆ ਜੀ। ਔਰ ਇਹ ਨਹੀਂ ਜੀ ਪਤਾ ਹੁਣ ਹੋਏਗਾ ਕਿ ਉਹ ਜਿਹੜਾ ਵੈਨਕੂਵਰ ਦਾ ਡੈਲਟਾ ਦੇ ਵਿੱਚ ਹੈ ਜੀ ਗੁਰੂ ਘਰ, ਇਹ ਹੁਣ ਇਹ ਕੁਝ ਹੋਣ ਲੱਗ ਪਿਆ। ਹੁਣ ਇਸ ਗੱਲ ਦੇ ਨਾਲ ਜਿਹੜਾ ਭਾਰਤ ਦੀ ਸਰਕਾਰ ਹੈ, ਉਹਦੇ ਨਾਲ ਨੈਚੁਰਲੀ ਸਾਡੀ ਕੈਨੇਡਾ ਦੀ ਸਰਕਾਰ ਹੈ, ਜਿਹੜੇ ਮਾੜੇ ਮੋਟੇ ਹੁਣ ਸੰਬੰਧ ਸੁਧਰਨ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਫਰਕ ਪਵੇਗਾ। ਕਿ ਸਾਡੀ ਗਵਰਨਮੈਂਟ ਆਫ ਇੰਡੀਆ ਹੁਣ ਕਹੇਗੀ ਜੀ ਇਹਨਾਂ ਨੂੰ ਹਟਾਓ, ਸਾਡੀ ਕੈਨੇਡੀਅਨ ਸਰਕਾਰ ਇਹ ਕਹਿੰਦੀ ਹੈ ਜੀ ਹਰੇਕ ਨੂੰ ਇੱਥੇ ਹੱਕ ਹੈ।